ਮੈਂ ਤੈਨੂੰ ਕਿਹਾ ਵੀ ਜ਼ਬਾਨ ਬੰਦ ਕਰ ਲਾ, ਮੇਰੇ ਗਾੜੀ ਕੂ ਨਾ। ਕੰਮ ਸਾਰਾ ਹੀ ਕਰਦਾ ਪਿਆ ਕਰਨ ਵਾਲਾ ਅਜੇ, ਤੇ ਤੂੰ ਭੱਜ ਨਾ ਹਵੇਲੀ ਚਲ ਗਈ ਤੇ ਹਵੇਲੀਓਂ ਤੂੰ ਉਧਰ ਜਾ ਵੜੀ ਆ ਕੇ।
ਮੰਮੀ, ਕੰਮ ਮੈਂ ਹੀ ਕਰਨਾ ਵਾ, ਕਿੰਨੇ ਕਰਨਾ ਵਾ? ਤੇ ਕੋਈ ਗੱਲ ਨਹੀਂ, ਕੰਮ ਹੀ ਆ, ਕੰਮ ਮੈਂ ਕਰ ਲੈਨੀ ਆ।
ਤੇ ਜੇ ਹੁਣੇ ਸਾਡੇ ਘਰ ਕੋ ਆ ਜਾ ਤੇ ਕੀ ਸਾਨੂੰ ਆਖੇ ਆਣ ਕੇ ਵੀ ਆਹ ਜੇ ਦੋ ਰੰਨਾਂ ਤੇ ਇੱਕੋ ਜੀਆਂ ਤੇ ਇਹਨਾਂ ਨੇ ਆ ਕੰਮ ਵੀ ਨਹੀਂ ਕੀਤਾ ਅਜੇ।
ਤੇ ਕੰਮ ਕਾਹਦਾ ਵਾ? ਸਾਫ ਸਫਾਈਆਂ ਤੇ ਹੋ ਗਈਆਂ ਵਾ, ਸਿਰਫ ਰਸੋਈ ਦਾ ਹੀ ਰਹਿ ਗਿਆ ਵਾ। ਜੀਤ, ਪਹਿਲਾਂ ਤੇ ਮੰਮੀ ਚੰਗੀ ਸੀ, ਆ ਜਦੋਂ ਦਾ ਲਵਲੀ ਦਾ ਵਿਆਹ ਹੋ ਗਿਆ ਵਾ ਨਾ, ਉਦੋਂ ਦਾ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ। ਇਹ ਤੇ ਨਾ ਭੂਆ ਨੂੰ ਤੇ ਨਾ ਮੈਨੂੰ ਚੰਗਾ ਹੀ ਨਹੀਂ ਸਮਝਦੇ ਹੈਗੇ।
ਭਾਬੀ, ਮੇਰੀ ਗੱਲ ਸੁਣੋ, ਉਹਨਾਂ ਮਾੜਾ ਕੀਤਾ ਕੀ ਆ? ਹਜੇ ਤੇ ਇੱਕ ਵਾ, ਹਜੇ ਤੁਸੀਂ ਮੈਨੂੰ ਕਹਿੰਦੇ ਵਿਆਹ ਕਰਾ ਲਾ, ਜੇ ਉਹ ਦੋ ਹੋ ਗਈਆਂ ਨਾ, ਪਤਾ ਤੁਹਾਨੂੰ ਫੇਰ ਲੱਗਣਾ ਵਾ, ਫੇਰ ਪਤਾ ਨਹੀਂ ਕੀ ਕਰਨਾ ਤੁਸੀਂ।
ਤੇ ਫਿਰ ਮੈਂ ਚੁੱਪ ਕਰਕੇ ਬੈਠੀ ਰਹੂੰਗਾ, ਆਪੇ ਕਰਨ ਕਿ ਨਾ ਕਰਨ।
ਤੇ ਹੁਣ ਹੀ ਚੁੱਪ ਕਰਕੇ ਬੈਠੇ ਰਹੋ ਹਾਂ।
ਹੈਂ, ਉਹ ਬਹਿਣ ਦਿੰਦੀ ਆ।
ਉਹ ਕੰਮ ਕਰਦੀ ਆ ਵਿਚਾਰੀ।
ਉਦਾਂ ਇੰਨਾ ਕੁ ਮੈਨੂੰ ਹੌਸਲਾ ਹੈਗਾ ਵਾ ਵੀ ਮੁੰਡਾ ਚੰਗਾ ਵਾ। ਨਹੀਂ ਤੇ ਪਹਿਲਾਂ ਜਿੰਨਾ ਸਾਨੂੰ ਧੋਖਾ ਮਿਲਿਆ ਵਾ, ਮੈਨੂੰ ਤਾਂ ਡਰ ਹੀ ਲੱਗਦਾ ਸੀਗਾ ਕਿ ਕਿਤੇ ਸਾਡੇ ਨਾਲ ਫੇਰ ਪਹਿਲਾਂ ਵਾਲਾ ਕੰਮ ਨਾ ਹੋਵੇ। ਪਰ ਨਹੀਂ, ਰਾਜੀ ਬਾਜੀ ਵੀ ਪੁੱਛਦਾ ਵਾ, ਉਦਾਂ ਵੀ ਫੋਨ ਫਾਨ ਕਰਦਾ ਵਾ, ਜੇ ਕੋਈ ਕੰਮ ਹੋਵੇ ਸਲਾਹ ਵੀ ਲੈਂਦਾ ਵਾ।